ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Shri Guru Nanak Dev Ji charity trust Italy ਵਾਲੇ ਭੈਣਾਂ ਵੀਰਾਂ ਵੱਲੋਂ ਪਿੰਡ ਦੁਗਾਲ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਵਿਖੇ ਪਹੁੰਚੇ ਹਾਂ। ਕੁਝ ਦਿਨ ਪਹਿਲਾਂ ਇਹ ਵੀਰ ਨੇ ਜਗਸੀਰ ਸਿੰਘ ਜੀ, ਜੋ ਕਿ ਇੱਕ ਬਹੁਤ ਗਰੀਬ ਪਰਿਵਾਰ ਹੈ, ਮਜ਼ਦੂਰ ਪਰਿਵਾਰ ਹੈ। ਇਹਨਾਂ ਦੇ ਚਾਰ ਬੇਟੀਆਂ ਨੇ, ਇੱਕ ਵੱਡੀ ਬੇਟੀ ਜੋ ਅਪਾਹਜ ਹੈ। ਇਹਨਾਂ ਨੇ ਕੁਝ ਦਿਨ ਪਹਿਲਾਂ ਇਹਨਾਂ ਦੀ ਬੱਚੀ ਦਾ ਵਿਆਹ ਜਸ਼ਨਪ੍ਰੀਤ ਕੌਰ ਦਾ, ਇਹਨਾਂ ਨੇ Shri Guru Nanak Dev Ji charity trust Italy ਵਾਲੇ ਭੈਣਾਂ ਵੀਰਾਂ ਨੂੰ ਗੁਹਾਰ ਲਾਈ ਸੀ ਵੀ ਸਾਡੀ ਬੱਚੀ ਦੇ ਵਿਆਹ ਤੇ ਆਰਥਿਕ ਤੌਰ ਤੇ ਸਹਾਇਤਾ ਕੀਤੀ ਜਾਵੇ, ਕਿਉਂਕਿ ਪਰਿਵਾਰ ਦੇ ਜੋ ਹਾਲਾਤ ਨੇ ਉਹ ਠੀਕ ਨਹੀਂ। ਇਹ ਜਗਸੀਰ ਸਿੰਘ ਆਪ ਵੀ ਬਿਮਾਰ ਰਹਿੰਦਾ ਹੈ, ਚਾਰ ਬੇਟੀਆਂ ਨੇ। ਇਹਨਾਂ ਦੀ ਗੁਹਾਰ ਨੂੰ ਸਵੀਕਾਰ ਕਰਦੇ ਹੋਏ Shri Guru Nanak Dev Ji charity trust Italy ਵਾਲੇ ਭੈਣਾਂ ਵੀਰਾਂ ਨੇ 21,000 ਰੁਪਏ ਦੀ ਸਹਾਇਤਾ ਲੜਕੀ ਦੇ ਵਿਆਹ ਤੇ ਭੇਜੀ ਹੈ। ਅਸੀਂ ਸਮੂਹ ਗ੍ਰਾਮ ਪੰਚਾਇਤ ਵੱਲੋਂ, ਸਰਪੰਚ ਸਾਹਿਬ ਖੜੇ ਨੇ, ਮੈਂਬਰ ਸਾਹਿਬ ਸਾਰੇ ਖੜੇ ਨੇ ਅਤੇ ਸਮੂਹ ਨਗਰ ਦੁਗਾਲ ਵੱਲੋਂ, ਪਰਿਵਾਰ ਵੱਲੋਂ Shri Guru Nanak Dev Ji charity trust Italy ਵਾਲੇ ਭੈਣਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਹੈ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ Shri Guru Nanak Dev Ji charity trust Italy ਵਾਲੇ ਭੈਣ ਵੀਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਦੁਬਾਰੋਂ ਫੇਰ ਸਮੂਹ ਗ੍ਰਾਮ ਪੰਚਾਇਤ ਵੱਲੋਂ, ਸਮੂਹ ਨਗਰ ਵੱਲੋਂ, ਪਰਿਵਾਰ ਵੱਲੋਂ Shri Guru Nanak Dev Ji charity trust Italy ਵਾਲੇ ਭੈਣਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।